ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਆਪਾਂ ਸੰਗਤ ਜੀ ਜੋ ਸ਼ਬਦ ਜਾਂ ਜੋ ਬੋਲ ਬਾਰ-ਬਾਰ ਬੋਲਦੇ ਹਾਂ, ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਚੀਜ਼ ਨੂੰ ਗੁਰਬਾਣੀ ਵੀ ਤੇ ਵਿਗਿਆਨ ਵੀ ਮੰਨਦੀ ਹੈ। ਬਾਬਾ ਨੰਦ ਸਿੰਘ ਜੀ ਆਪਾਂ ਸਭ ਜਾਣਦੇ ਹਾਂ, ਉਹਨਾਂ ਨੇ ਸਾਰੀ ਜ਼ਿੰਦਗੀ Mool manter ਦਾ ਜਾਪ ਕੀਤਾ, ਪੂਰੀ ਜ਼ਿੰਦਗੀ ਜਪ ਤੇ ਤਪ ਕੀਤਾ ਤੇ ਉਸ ਤੋਂ ਉਪਰੰਤ ਉਹਨਾਂ ਨੇ ਇੱਕ ਸ਼ਬਦ ਦੀ ਪ੍ਰਾਪਤੀ ਹੋਈ ਤੇ ਉਹ ਸ਼ਬਦ ਉਹਨਾਂ ਨੇ ਸੰਗਤ ਨਾਲ ਵੀ ਸਾਂਝਾ ਕੀਤਾ। ਉਹਨਾਂ ਨੇ ਨਾਲ ਜੁਗਤ ਵੀ ਦੱਸੀ। ਉਹਨਾਂ ਨੇ ਕਿਹਾ, ਜੋ ਵੀ ਇਹ ਸ਼ਬਦ ਨੂੰ ਇਸ ਵਿਧੀ ਤੇ ਵਿਧਾਨ ਦੇ ਨਾਲ ਜਪੇਗਾ, ਉਹਦੇ ਮਨ ਦੀ ਹਰੇਕ ਮੁਰਾਦ ਪੂਰੀ ਹੋਵੇਗੀ। ਬਾਬਾ ਨੰਦ ਸਿੰਘ ਜੀ ਨੇ ਕਿਹਾ, ਤੁਸੀਂ ਕੋਈ ਵੀ ਪਾਠ ਕਰਦੇ ਹੋ, ਨਾਮ ਜਪਦੇ ਹੋ, ਤਾਂ ਉਸ ਉਪਰੰਤ ਇੱਕ ਚੀਜ਼ ਪਾਤਸ਼ਾਹ ਜੀ ਤੋਂ ਜ਼ਰੂਰ ਮੰਗੋ ਤੇ ਉਹ ਇੱਕ ਚੀਜ਼ ਹੀ ਤੁਹਾਡੀ ਸਭ ਅਰਦਾਸਾਂ ਤੇ ਬੇਨਤੀਆਂ ਕਬੂਲ ਕਰਵਾ ਦੇਵੇਗੀ। ਵਾਹਿਗੁਰੂ ਜੀ ਨੂੰ ਫਿਰ ਤੁਹਾਡੇ ਤੇ ਮਿਹਰ ਕਰਨੀ ਪੈਣੀ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਜੋ ਮਨੁੱਖ ਇਹ ਕਹਿੰਦਾ ਵੀ ਵਾਹਿਗੁਰੂ ਜੀ ਮੈਂ ਆਪਣਾ ਆਪ ਤੁਹਾਨੂੰ ਸੌਂਪ ਦਿੱਤਾ, ਮੈਂ ਤੁਹਾਡੇ ਦਰ ਦਾ ਚਾਕਰ ਹਾਂ, ਜੋ ਵੀ ਗੁਰੂ ਸਾਹਿਬ ਜੀ ਦਾ ਹੋ ਗਿਆ ਫਿਰ ਉਸ ਦੇ ਦੁੱਖ ਤੇ ਤਕਲੀਫਾਂ ਵਾਹਿਗੁਰੂ ਜੀ ਦੀਆਂ ਹੋ ਗਈਆਂ। ਜੋ ਵੀ ਮਨੁੱਖ ਪਾਠ ਉਪਰੰਤ ਅਰਦਾਸ ਵਿੱਚ 2 ਮਿੰਟ ਸਵੇਰੇ ਤੇ ਸ਼ਾਮ ਕਹਿੰਦਾ ਕਿ ਮੈਂ ਤੇਰਾ ਵਾਂ, ਮੈਂ ਤੇਰੇ ਦਰ ਦਾ ਚਾਕਰ ਹਾਂ, ਮੇਰੀ ਲਾਜ ਰੱਖ ਲਵੋ, ਫਿਰ ਪਾਤਸ਼ਾਹ ਆਪੇ ਤੁਹਾਡੇ ਹਰ ਥਾਂ ਸਹਾਈ ਹੁੰਦੇ ਨੇ। ਪਰ ਆਪਾਂ ਪਾਠ ਕਰਕੇ ਮੰਗਦੇ ਹਾਂ ਬਸ ਦੁਨੀਆ ਦੀ ਦਾਤਾਂ ਨੂੰ। ਆਪਾਂ ਵਾਹਿਗੁਰੂ ਅੱਗੇ ਖੁਦ ਨੂੰ ਕਦੇ ਰੱਖਿਆ ਹੀ ਨਹੀਂ। ਆਪਾਂ ਬਸ ਦੁਨਿਆਵੀ ਸ਼ੈ ਹੀ ਮੰਗਦੇ ਰਹਿੰਦੇ ਹਾਂ ਤੇ ਇਹ ਸ਼ੈ ਮੰਗਦੇ ਹੋਏ ਕਦੇ ਵੀ ਆਪਾਂ ਨੂੰ ਸਬਰ ਤੇ ਸੰਤੋਖ ਹਾਸਲ ਨਹੀਂ ਹੋਣਾ। ਇਹ ਤਾਂ ਇੱਛਾਵਾਂ ਦੇ ਜਾਲ ਨੇ, ਸਗੋਂ ਹੋਰ ਵੱਡਾ ਕਰੀ ਜਾਣਗੇ। ਪਰ ਜਿਸ ਦਿਨ Mool manter ਦਾ ਜਾਪ ਕਰ 2 ਮਿੰਟ ਇਹ ਜਾਪ ਕਰ ਲਿਆ ਨਾ, ਪਾਤਸ਼ਾਹ ਮੈਂ ਆਪਣਾ ਆਪ ਤੈਨੂੰ ਸੌਂਪ ਦਿੱਤਾ, ਮੈਂ ਤੇਰਾ ਵਾਂ, ਫਿਰ ਫਿਕਰ ਆਪਣੀ ਉਸ ਵਾਹਿਗੁਰੂ ਜੀ ਨੂੰ ਹੁੰਦੀ ਹੈ। ਵਾਹਿਗੁਰੂ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ। ਉਹ ਸਭ ਦਾਤਾਂ ਦੇਣ ਵਾਲਾ ਹੈ, ਉਹ ਸਮਰੱਥ ਗੁਰੂ ਹੈ। ਜਦੋਂ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿੱਤਾ ਤੇ ਆਪਣਾ ਆਪ ਵਾਹਿਗੁਰੂ ਨੂੰ ਸੌਂਪ ਦਿੱਤਾ, ਤਾਂ ਇਹ ਸਭ ਦਾਤਾਂ ਆਪਣੇ ਕੋਲ ਚੱਲ ਕੇ ਆ ਜਾਣਗੀਆਂ। ਕਦੇ ਵੀ ਫਿਰ ਮੂੰਹੋਂ ਮੰਗ ਕੇ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਪੈਣੀ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਸੰਗਤ ਜੀ ਬੜੀ ਸੌਖੀ ਤੁਹਾਨੂੰ ਜੁਗਤ ਦੱਸ ਦਿੱਤੀ ਹੈ, ਫਿਰ ਉਹਨੂੰ ਹੀ ਮੰਗ ਲਓ ਜਿੱਥੇ ਸਭ ਕੁਝ ਮਿਲਣਾ, ਜਾਂ ਉਹਦੇ ਹੋ ਜਾਓ ਜਿੱਥੋਂ ਸਭ ਮਿਲਦਾ, ਫਿਰ ਨਾ ਸਭ ਦਾਤਾਂ ਆਪੇ ਪਿੱਛੇ ਆ ਜਾਣਗੀਆਂ।
ਅੰਮ੍ਰਿਤ ਵੇਲੇ ਉੱਠ ਵਾਹਿਗੁਰੂ ਜੀ ਦਾ ਨਾਮ ਜਪੋ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ Mool manter ਦਾ ਜਾਪ ਕਰਦੇ ਹਾਂ, ਉਸ ਉਪਰੰਤ 2 ਮਿੰਟ ਇਸ ਸ਼ਬਦ ਨੂੰ ਬੋਲਦੇ ਹਾਂ, ਤਾਂ ਫਿਰ ਵਾਹਿਗੁਰੂ ਮੈਂ ਤੇਰਾ ਵਾਂ, ਮੈਂ ਤੇਰੇ ਦਰ ਦਾ ਚਾਕਰ ਹਾਂ, ਮੇਰੀ ਲਾਜ ਰੱਖ ਲੈ, ਮੈਨੂੰ ਬਖਸ਼ ਲੈ, ਮਿਹਰ ਕਰ ਦਾਤਿਆ, ਮਿਹਰ ਕਰ। ਫਿਰ ਵਾਹਿਗੁਰੂ ਜੀ ਆਪੇ ਤੁਹਾਡੇ ਤੇ ਸਵੱਲੀ ਨਿਗਾਹ ਕਰਦੇ ਨੇ। ਸੰਗਤ ਜੀ, ਆਪਾਂ ਇੱਕ ਕਦਮ ਤੁਰਦੇ ਹਾਂ ਨਾ, ਤਾਂ ਵਾਹਿਗੁਰੂ ਜੀ ਹਜ਼ਾਰਾਂ ਕਦਮ ਤੁਰ ਕੇ ਆਪਾਂ ਨੂੰ ਚੰਗੇ ਪਾਸੇ ਤੇ ਕਰਮਾਂ ਵੱਲ ਲੈ ਜਾਂਦੇ ਨੇ, ਚੰਗੇ ਕਰਮਾਂ ਵੱਲ। ਤੇ ਜਦੋਂ ਕਰਮ ਚੰਗੇ ਹੋ ਗਏ, ਚੰਗੇ ਪਾਸੇ ਲੱਗੇ, ਤਾਂ ਫਿਰ ਆਪਣਾ ਜਿਹੜਾ ਭਵਿੱਖ ਆ ਨਾ, ਉਹ ਆਪੇ ਹੀ ਉਜਵਲ ਹੋ ਜਾਵੇਗਾ। ਇੱਕ ਵਾਰ ਨਾ ਇੱਕ ਨਗਰ ਸੀ। ਉਹ ਨਗਰ ਦੇ ਬਾਹਰ ਇੱਕ ਬੜਾ ਵੱਡਾ ਦਰਿਆ ਵਹਿੰਦਾ ਸੀ। ਦਰਿਆ ਦੇ ਕੰਢੇ ਕੰਢੇ ਬੜੇ ਸਾਰੇ ਰੁੱਖ ਸਨ। ਉੱਥੇ ਨਾ ਉਹਨਾਂ ਦੀ ਛਾਵੇਂ ਇੱਕ ਸੰਤ ਫਕੀਰ ਬੈਠ ਕੇ ਰੋਜ਼ ਨਾ ਪਰਮਾਤਮਾ ਦਾ ਨਾਮ ਜਪਿਆ ਕਰਦੇ ਸਨ। ਹੁਣ ਪਿੰਡ ਦੀ ਸੰਗਤ ਨਾ ਅਕਸਰ ਹੀ ਉੱਥੇ ਜਾਇਆ ਕਰਦੀ ਸੀ। ਜਦੋਂ ਸੰਤ ਜੀ ਨੇ ਨਾਮ ਜਪਿਆ ਕਰਨਾ ਤੇ ਉਹਨਾਂ ਵੀ ਬੈਠ ਕੇ ਉੱਥੇ ਨਾਮ ਜਪਿਆ ਕਰਨਾ। ਹੌਲੀ ਹੌਲੀ ਸੰਤ ਜੀ ਨੇ ਉੱਥੇ ਹੀ ਕੁਟੀਆ ਬਣਾ ਲਈ ਤੇ ਉੱਥੇ ਹੀ ਸੰਤ ਜੀ ਰਹਿਣ ਲੱਗ ਗਏ। ਉਹ ਸੰਤ ਜੀ ਨਾ ਰੋਜ਼ Mool manter ਦਾ ਜਾਪ ਕਰਿਆ ਕਰਦੇ ਸੀ। ਨਗਰ ਚੋਂ ਨਾ ਇੱਕ ਮਨੁੱਖ ਨੇਮ ਨਾਲ ਰੋਜ਼ ਹੀ ਆਇਆ ਕਰਦਾ, ਨਾਮ ਜਪਿਆ ਕਰਦਾ ਤੇ ਉੱਥੇ ਸੇਵਾ ਕਰਿਆ ਕਰਦਾ। ਹੁਣ ਜਿਹੜੇ ਉਹ ਸੰਤ ਜੀ ਸਨ ਨਾ, ਉਹ ਨਾਮ ਜਪਦੇ ਜਪਦੇ ਉਹਨਾਂ ਨੇ ਨਾ ਜਿਹੜਾ ਪਰਮਾਤਮਾ ਦੇ ਵੀ ਉਹਨਾਂ ਨੂੰ ਇਹ ਸੀ ਵੀ ਪਰਮਾਤਮਾ ਵੀ ਮੈਨੂੰ ਤੁਹਾਡੇ ਦਰਸ਼ਨ ਦੀਦਾਰ ਹੋ ਜਾਣ। ਤੇ ਇੱਕ ਦਿਨ ਐਸਾ ਆਇਆ ਵੀ ਪਰਮਾਤਮਾ ਨੇ ਨਾ ਉਹਨਾਂ ਨੂੰ ਦਰਸ਼ਨ ਦੀਦਾਰ ਦਿੱਤੇ। ਹੁਣ ਐਸਾ ਚਾਨਣ ਹੋਇਆ ਵੀ ਦੂਰ ਦੂਰ ਤੱਕ ਸਭ ਨੂੰ ਪਤਾ ਲੱਗ ਗਿਆ ਵੀ ਸੰਤ ਜੀ ਪਰਮਾਤਮਾ ਦੇ ਨਾਲ ਉਹਨਾਂ ਦਾ ਮਿਲਾਪ ਹੋ ਚੁੱਕਿਆ। ਹੁਣ ਅਗਲੇ ਦਿਨ ਉਹੀ ਮਨੁੱਖ ਆਇਆ। ਹੁਣ ਕਹਿੰਦਾ ਵੀ ਰਾਤ ਨਾ ਬੜਾ ਐਸਾ ਚਾਨਣ ਸੀ, ਤਾਂ ਸੰਤ ਜੀ ਦੱਸਦੇ ਵੀ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋ ਗਏ ਨੇ। ਹੁਣ ਨਾ ਉਹਨੇ ਦੇਖਿਆ ਵੀ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋ ਗਏ ਨੇ, ਪੁੱਛਦਾ ਵੀ ਕਿਵੇਂ ਹੋਏ ਨੇ? ਉਹ ਕਹਿੰਦੇ ਵੀ ਮੈਂ ਨਾ ਰੋਜ਼ Mool manter ਦਾ ਜਾਪ ਕਰਦਾ ਸੀ ਤੇ ਮੈਂ ਪਰਮਾਤਮਾ ਦੇ ਰੋਜ਼ ਇਹੀ ਕਹਿੰਦਾ ਸੀ ਮੈਂ ਤੇਰਾ ਵਾਂ ਪਰਮਾਤਮਾ, ਮੈਂ ਤੇਰੇ ਦਰ ਦਾ ਚਾਕਰ ਹਾਂ, ਤੂੰ ਮੈਨੂੰ ਬਖਸ਼ ਲਈ। ਤੇ ਮੇਰੇ ਮਨ ਦੀ ਮੁਰਾਦ ਜੋ ਸੀ ਉਹ ਪਰਮਾਤਮਾ ਨੇ ਪੂਰੀ ਕਰਤੀ। ਹੁਣ ਉਹ ਦੇਖਦਾ ਹੈ ਵੀ ਸੰਤ ਜੀ ਤੇ ਹਜੇ ਵੀ ਰੋਜ਼ ਹੀ ਨਾਮ ਜਪਦੇ ਨੇ। ਇੱਕ ਦਿਨ ਨਾ ਉੱਥੇ ਖੜ੍ਹ ਕੇ ਕਹਿੰਦਾ, ਸੰਤ ਜੀ ਵੀ ਮੇਰੇ ਮਨ 'ਚ ਨਾ ਇੱਕ ਸਵਾਲ ਹੈ। ਸੰਤ ਜੀ ਕਹਿੰਦੇ ਦੱਸੋ। ਕਹਿੰਦੇ ਵੀ ਤੁਸੀਂ ਪਹਿਲਾਂ Mool manter ਦਾ ਜਾਪ ਕਰਦੇ ਸੀ ਵੀ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਦੀਦਾਰ ਹੋ ਜਾਣ, ਹੁਣ ਤਾਂ ਪਰਮਾਤਮਾ ਨੇ ਤੁਹਾਨੂੰ ਦਰਸ਼ਨ ਤੇ ਦੀਦਾਰ ਵੀ ਦੇ ਦਿੱਤੇ ਨੇ, ਤੇ ਫਿਰ ਕਾਹਤੋਂ ਰੋਜ਼ Mool manter ਦਾ ਜਾਪ ਕਰਦੇ ਹੋ? ਤਾਂ ਅੱਗੋਂ ਸੰਤ ਜੀ ਕਹਿੰਦੇ ਵੀ ਤੁਸੀਂ ਨਾ ਕੱਲ੍ਹ ਨੂੰ ਆਇਓ ਤੇ ਤੁਹਾਡੇ ਸਵਾਲ ਦਾ ਜਵਾਬ ਮੈਂ ਕੱਲ੍ਹ ਨੂੰ ਦੇਵਾਂਗਾ। ਹੁਣ ਉਹ ਬੜਾ ਉਤਸੁਕ ਸੀ ਵੀ ਸੰਤ ਜੀ ਹੁਣ ਰੋਜ਼ Mool manter ਦਾ ਜਾਪ ਕਿਉਂ ਕਰਦੇ ਨੇ। ਹੁਣ ਨਾ ਉਹ ਘਰ ਗਿਆ ਤੇ ਘਰ ਜਾ ਕੇ ਹੁਣ ਉਹ ਸਵੇਰ ਦਾ ਇੰਤਜ਼ਾਰ ਕਰਨ ਲੱਗਾ। ਹੁਣ ਅੰਮ੍ਰਿਤ ਵੇਲੇ ਆ ਕੇ ਤੇ ਬੈਠ ਗਿਆ। ਸੰਤ ਫਕੀਰ ਜੀ ਕਹਿੰਦੇ ਵੀ ਅੱਜ ਨਾ ਮੈਂ ਤੁਹਾਨੂੰ ਇੱਕ ਕਥਾ ਸੁਣਾਉਣਾ ਵਾਂ।
ਕਹਿੰਦੇ ਇੱਕ ਨਗਰ ਸੀ ਤੇ ਉੱਥੇ ਇੱਕ ਨਾ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜੇ ਨੂੰ ਫੁੱਲਾਂ ਬੂਟਿਆਂ ਦੇ ਨਾਲ ਬੜਾ ਪਿਆਰ ਸੀ। ਰਾਜੇ ਨੇ ਆਪਣੇ ਮਹਿਲ 'ਚ ਆਪਣਾ ਕਮਰਾ ਇੱਕ ਪਾਸੇ ਬਣਵਾਇਆ ਹੋਇਆ ਸੀ। ਰਾਜੇ ਦੇ ਕਮਰੇ ਦੇ ਸਾਹਮਣੇ ਉਹਨੇ ਬੜਾ ਵੱਡਾ ਬਾਗ, ਉਹ 'ਚ ਤਰ੍ਹਾਂ ਤਰ੍ਹਾਂ ਦੇ ਫਲ ਤੇ ਫੁੱਲ ਲਾਏ ਹੋਏ ਸਨ। ਉੱਥੇ ਰੋਜ਼ ਤਰ੍ਹਾਂ ਤਰ੍ਹਾਂ ਦੇ ਪੰਛੀ ਆ ਕੇ ਤੇ ਉਸ ਅੰਮ੍ਰਿਤ ਵੇਲੇ ਉੱਥੇ ਆਵਾਜ਼ ਕਰਦੇ ਤੇ ਰਾਜਾ ਉੱਠ ਜਿਆ ਕਰਦਾ। ਰਾਜਾ ਜਦੋਂ ਉੱਠਦਾ ਤੇ ਉਹਦੇ ਕਮਰੇ ਦੀ ਬਾਰੀ ਬੜੀ ਵੱਡੀ ਸੀ। ਉਹ ਸਵੇਰੇ ਸਵੇਰੇ ਉੱਥੇ ਟਹਿਲਦਾ। ਕਹਿੰਦੇ ਜਦੋਂ ਟਹਿਲਦਾ ਨਾ ਤਾਂ ਉਹ ਰੋਜ਼ ਦੇਖਿਆ ਕਰਦਾ ਵੀ ਉਹ ਛੋਟਾ ਜਿਹਾ ਸੀ ਉਦੋਂ ਤੋਂ ਦੇਖਦਾ ਵੀ ਇੱਕ ਬੀਬੀ ਨਾ ਸਾਰੇ ਜਿੰਨਾ ਬਾਗ ਏ ਉੱਥੋਂ ਦੇ ਜਿਹੜੇ ਫਲ ਇਕੱਠੇ ਕਰਕੇ ਇੱਕ ਟੋਕਰੀ 'ਚ ਪਾਉਂਦੀ ਏ, ਜਿੰਨੇ ਵੀ ਪੱਤੇ ਨੇ ਉਹ ਰੋਜ਼ ਇਕੱਠੇ ਕਰਕੇ ਤੇ ਉੱਥੋਂ ਸਾਰਾ ਬਾਗ ਸਾਫ਼ ਕਰਦੀ। ਰਾਜਾ ਕਹਿੰਦਾ ਵੀ ਬੜੀ ਸ਼ਿੱਦਤ ਨਾਲ ਕੰਮ ਕਰਦੀ, ਹੁਣ ਬਜ਼ੁਰਗ ਵੀ ਹੋ ਗਈ ਏ ਤੇ ਹੁਣ ਇਹਨੂੰ ਕੰਮ ਨਹੀਂ ਕਰਨਾ ਚਾਹੀਦਾ, ਮੈਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ। ਰਾਜੇ ਨੇ ਕਿਹਾ, ਅਗਲੇ ਦਿਨ ਜਦੋਂ ਸ਼ਾਮ ਨੂੰ ਉੱਥੇ ਟਹਿਲਦਾ ਸੀ ਨਾ ਤਾਂ ਰਾਜੇ ਦੇ ਕੋਲ ਨਾ ਇੱਕ ਬੇਸ਼ਕੀਮਤੀ ਮੁੰਦਰੀ ਸੀ। ਉਹ ਕਿਤੇ ਦੂਰ ਦਰਾਡੇ ਦੇਸ਼ ਤੋਂ ਲੈ ਕੇ ਆਇਆ ਸੀ। ਉਹਦੇ 'ਚ ਜਿਹੜਾ ਰਤਨ ਸੀ ਨਾ ਉਹ ਬੜਾ ਬੇਸ਼ਕੀਮਤੀ ਸੀ। ਰਾਜੇ ਨੇ ਆਪਣੀ ਮੁੰਦਰੀ ਥੱਲੇ ਸੱਟਤੀ। ਹੁਣ ਉੱਤੇ ਪੱਤੇ ਡਿੱਗੇ ਤੇ ਉਹਦੇ ਵਿੱਚ ਹੀ ਲੁੱਕ ਗਈ। ਹੁਣ ਜਦੋਂ ਸਵੇਰ ਹੋਈ ਨਾ ਤਾਂ ਉਹ ਮਾਈ ਆਈ, ਉਹਨੇ ਸਭ ਤੋਂ ਪਹਿਲਾਂ ਉਹ ਫਲ ਚੁੱਕੇ, ਟਾਹਣੀਆਂ ਚੁੱਕ ਕੇ ਪਾਸੇ ਰੱਖੀਆਂ। ਉਸ ਤੋਂ ਬਾਅਦ ਜਦੋਂ ਪੱਤੇ ਸਾਫ਼ ਕਰਨ ਲੱਗੀ ਨਾ ਤਾਂ ਵਿੱਚ ਰਾਜੇ ਦੀ ਮੁੰਦਰੀ ਲੱਭੀ। ਕਹਿੰਦੀ ਵੀ ਇੱਥੇ ਰਾਜੇ ਦਾ ਕਮਰਾ, ਰਾਜਾ ਟਹਿਲਦਾ ਹੋਵੇਗਾ ਤੇ ਉਹਦੀ ਹੀ ਮੁੰਦਰੀ ਡਿੱਗੀ ਹੋਣੀ ਹੈ। ਜਾ ਕੇ ਨਾ ਕਹਿੰਦੀ ਵੀ ਇਹ ਤਾਂ ਵਾਪਸ ਕਰਨੀ ਚਾਹੀਦੀ। ਹੁਣ ਜਾ ਕੇ ਤੇ ਰਾਜੇ ਦੇ ਜਾ ਕੇ ਉਹ ਪੇਸ਼ ਹੋ ਗਈ, ਰਾਜੇ ਦੇ ਕਮਰੇ 'ਚ ਗਈ। ਉਹਨੂੰ ਜਿਹੜੇ ਅੱਗੇ ਖੜ੍ਹੇ ਸਨ ਸੈਨਿਕ ਉਹ ਲੈ ਕੇ ਕਹਿੰਦੀ, ਰਾਜਾ ਵੀ ਮੈਂ ਨਾ ਤੁਹਾਡੀ ਅਮਾਨਤ ਤੁਹਾਨੂੰ ਵਾਪਸ ਕਰਨ ਆਈ ਹਾਂ। ਤੁਸੀਂ ਸ਼ਾਇਦ ਕੱਲ੍ਹ ਟਹਿਲਦੇ ਹੋਵੋਗੇ ਤੇ ਤੁਹਾਡੀ ਮੁੰਦਰੀ ਥੱਲੇ ਡਿੱਗੀ ਸੀ ਤੇ ਉਹ ਮੈਂ ਤੁਹਾਨੂੰ ਵਾਪਸ ਲੈ ਕੇ ਆਇਆ ਦੇਣ ਆਈ ਹਾਂ। ਰਾਜਾ ਹੋਰ ਵੀ ਜ਼ਿਆਦਾ ਖੁਸ਼ ਹੋ ਗਿਆ ਵੀ ਇਹ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਤੇ ਕਰਦੀ ਕਰਦੀ ਵੀ ਬੜਾ ਉਹਨੂੰ ਸ਼ਿੱਦਤ ਨਾਲ ਕਰਦੀ ਹੈ, ਪਰ ਨਾਲ ਇਮਾਨਦਾਰ ਵੀ ਹੈ। ਰਾਜਾ ਕਹਿੰਦਾ ਵੀ ਦੇਖ, ਕੱਲ੍ਹ ਤੱਕ ਇਹ ਮੁੰਦਰੀ ਮੇਰੀ ਸੀ, ਪਰ ਅੱਜ ਤੇਰੀ ਇਮਾਨਦਾਰੀ ਕਰਕੇ ਤੇ ਤੂੰ ਇੰਨੇ ਸਾਲ ਜਿਹੜੀ ਮਿਹਨਤ ਕੀਤੀ ਨਾ ਉਹਦੇ ਕਰਕੇ ਅੱਜ ਤੋਂ ਇਹ ਮੁੰਦਰੀ ਤੇਰੀ ਹੈ। ਤੂੰ ਇੰਨੀ ਸ਼ਿੱਦਤ ਨਾਲ ਜਿਹੜਾ ਕੰਮ ਕੀਤਾ ਉਹਦੇ ਕਰਕੇ ਤੇ ਦੂਜਾ ਤੇਰੀ ਇਮਾਨਦਾਰੀ ਕਰਕੇ ਇਹ ਮੁੰਦਰੀ ਅੱਜ ਤੋਂ ਤੇਰੀ ਹੈ। ਉਹ ਕਹਿੰਦੀ ਵੀ ਬੜਾ ਸ਼ੁਕਰ ਹੈ ਵੀ ਉਹ ਪਰਮਾਤਮਾ ਦਾ ਵੀ ਜਿਹਨੇ ਮੈਨੂੰ ਇੰਨੇ ਜੋਗੇ ਕੀਤਾ ਤੇ ਤੁਹਾਡਾ ਵੀ ਸ਼ੁਕਰ ਵੀ ਜਿਹਨੇ ਤੁਸੀਂ ਮੇਰਾ ਉਹ ਸ਼ਿੱਦਤ ਨਾਲ ਕੀਤਾ ਕੰਮ ਤੇ ਮੇਰੀ ਇਮਾਨਦਾਰੀ 'ਤੇ ਜਿਹੜਾ ਮੈਨੂੰ ਇਹ ਫਲ ਦਿੱਤਾ। ਹੁਣ ਉਹ ਚਲੀ ਜਾਂਦੀ ਹੈ। ਉਹ ਰਾਜਾ ਉਹਨੂੰ ਕਹਿੰਦਾ ਵੀ ਇਹਦੇ ਨਾਲ ਤੇਰੀਆਂ ਆਉਣ ਵਾਲੀਆਂ 3 ਪੁਸ਼ਤਾਂ ਵੀ ਘਰ ਬੈਠ ਕੇ ਖਾ ਸਕਦੀਆਂ ਨੇ, ਤੇਰੇ ਸਿਰ ਪੱਕਾ ਮਕਾਨ ਤੇ 3 ਸਮੇਂ ਤੁਸੀਂ ਬੈਠ ਕੇ ਖਾ ਸਕਦੇ ਹੋ। ਉਹ ਘਰ ਲੈ ਕੇ ਗਈ ਤੇ ਉਹਨੇ ਸਾਰਿਆਂ ਨੂੰ ਗੱਲ ਦੱਸੀ। ਹੁਣ ਰਾਜਾ ਬੜਾ ਖੁਸ਼ ਵੀ ਇਹ ਬਜ਼ੁਰਗ ਹੋ ਗਈ ਸੀ ਤੇ ਇਹਨੇ ਜਿਹੜਾ ਇੰਨਾ ਕੁਛ ਇਹਨੂੰ ਮਿਲ ਗਿਆ ਤੇ ਹੁਣ ਆਰਾਮ ਨਾਲ ਬਾਕੀ ਦੇ ਦਿਨ ਬਤੀਤ ਕਰ ਲਏਗੀ। ਪਰ ਅਗਲੀ ਸਵੇਰ ਹੋਈ ਤੇ ਰਾਜਾ ਜਦੋਂ ਟਹਿਲਣ ਦਿਆ ਸੀ ਨਾ, ਰਾਜਾ ਮਾਈ ਨੂੰ ਦੇਖਦਾ ਵੀ ਫਿਰ ਝਾੜੂ ਲਾਈ ਜਾਂਦੀ ਏ। ਇਹਨੂੰ ਤੇ ਮੈਂ ਤਾਂ ਦਿੱਤੀ ਸੀ ਮੁੰਦਰੀ ਵੀ ਬਾਕੀ ਦੀ ਜ਼ਿੰਦਗੀ ਸੁੱਖਾਂ ਨਾਲ ਬਤੀਤ ਕਰ ਲੇ, ਪਰ ਇਹ ਫਿਰ ਝਾੜੂ ਲਾਈ ਜਾਂਦੀ ਏ।
ਉਹਦੀ ਨਾ ਉਤਸੁਕਤਾ ਜਿਹੜੀ ਸੀ ਰਾਜੇ ਦੀ ਬੜੀ ਵੱਧ ਗਈ ਵੀ ਇਹ ਕਿਉਂ ਆਈ ਏ। ਉਹ ਭੱਜਿਆ ਭੱਜਿਆ ਥੱਲੇ ਆਇਆ, ਆ ਕੇ ਕਹਿੰਦਾ, ਮਾਈ ਵੀ ਕੱਲ੍ਹ ਜਿਹੜੀ ਮੁੰਦਰੀ ਦਿੱਤੀ ਸੀ ਤੈਨੂੰ ਦੱਸਿਆ ਵੀ ਤੇਰੀਆਂ 3 ਪੁਸ਼ਤਾਂ ਬੈਠ ਕੇ ਖਾ ਸਕਦੀਆਂ ਨੇ ਤੇ ਤੂੰ ਫਿਰ ਝਾੜੂ ਲਾਉਣ ਆ ਗਈ। ਉਹ ਕਹਿੰਦੀ, ਰਾਜਨ ਮੈਨੂੰ ਪਤਾ ਹੈ ਵੀ ਉਹਦੇ ਨਾਲ ਮੈਂ ਪੱਕਾ ਮਕਾਨ 3 ਸਮੇਂ ਬੈਠ ਕੇ ਸਾਰਾ ਪਰਿਵਾਰ ਖਾ ਸਕਦੇ ਹਾਂ, ਪਰ ਰਾਜਾ ਜਿਸ ਕੰਮ ਦੇ ਕਰਕੇ ਮੇਰੀਆਂ ਆਉਣ ਵਾਲੀਆਂ 3 ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਨੇ, ਜਿਹਦਾ ਫਲ ਮੈਨੂੰ ਅੱਜ ਮਿਲਿਆ ਤੇ ਉਹ ਕੰਮ ਨੂੰ ਮੈਂ ਕਿਵੇਂ ਛੱਡਦਾ? ਰਾਜਾ ਇਹ ਸੁਣ ਕੇ ਸੁੰਨ ਹੋ ਗਿਆ। ਹੁਣ ਉੱਥੇ ਬੈਠੇ ਉਹ ਸੰਤ ਜੀ ਕਹਿੰਦੇ ਵੀ ਇੱਥੇ ਬੈਠੇ ਇੱਕ ਮਨੁੱਖ ਦਾ ਸਵਾਲ ਸੀ ਵੀ Mool manter ਦਾ ਜਾਪ ਜਿਹੜਾ ਹੈ ਉਹਦੇ ਨਾਲ ਮੈਨੂੰ ਪਰਮਾਤਮਾ ਦੇ ਦਰਸ਼ਨ ਦੀਦਾਰ ਤੇ ਹੋ ਗਏ ਨੇ ਤੇ ਹੁਣ ਕਿਉਂ ਕਰਦਾ? ਕਹਿੰਦੇ ਉਸ ਕੰਮ ਨੂੰ, ਉਸ ਸ਼ਬਦ ਨੂੰ ਮੈਂ ਕਿਵੇਂ ਛੱਡਦਾ ਜਿਸ ਕਰਕੇ ਮੈਨੂੰ ਉਹ ਫਲ ਮਿਲਿਆ। ਜਿਵੇਂ ਉਸ ਮਾਈ ਨੂੰ ਉਹ ਫਲ ਤੇ ਮਿਲ ਗਿਆ ਸੀ, ਪਰ ਜਿਸ ਸਦਕਾ ਮਿਲਿਆ ਸੀ ਉਹ ਕੰਮ ਨੂੰ ਕਿਵੇਂ ਛੱਡਦੇ ਜਿਹਦੇ ਸਦਕਾ ਉਹਦੀ ਗਰੀਬੀ ਦੂਰ ਹੋ ਗਈ ਸੀ। ਤੇ ਜਿਸ Mool manter ਦੇ ਸ਼ਬਦ ਕਰਕੇ ਮੈਨੂੰ ਪਰਮਾਤਮਾ ਦੇ ਦਰਸ਼ਨ ਦੀਦਾਰ ਹੋ ਗਏ ਨੇ ਤੇ ਮੈਂ ਉਹਦਾ ਪੱਲਾ ਕਿਵੇਂ ਛੱਡ ਸਕਦਾ। ਇਸ ਲਈ ਕਦੀ ਵੀ ਗਿਣਤੀ ਮਿਣਤੀ ਵਿੱਚ ਨਾ ਪਵੋ, ਜਦੋਂ ਸਮਾਂ ਲੱਗੇ ਉਦੋਂ ਪਰਮਾਤਮਾ ਦਾ ਜਾਪ ਕਰੋ। ਤੁਸੀਂ ਦੇਖਿਓ ਫਿਰ ਪਰਮਾਤਮਾ ਨਿਤਨੇਮ ਦਾ ਵੀ ਬਲ ਬਖਸ਼ਣਗੇ, ਫਿਰ ਪਰਮਾਤਮਾ ਤੁਹਾਨੂੰ ਗੁਰੂ ਘਰ ਵੀ ਲੜ ਲਾਉਣਗੇ ਤੇ ਹਰ ਬੁਰੀ ਬਲਾ ਤੋਂ ਵੀ ਬਚਾਉਣਗੇ। ਇਸ ਲਈ Mool manter ਦਾ ਜਾਪ ਕਰਨ ਉਪਰੰਤ ਜ਼ਰੂਰ ਬੋਲੋ ਵੀ ਪਰਮਾਤਮਾ ਮੈਂ ਤੇਰੇ ਦਰ ਦਾ ਚਾਕਰ ਹਾਂ, ਮੈਂ ਪਰਮਾਤਮਾ ਤੇਰਾ ਵਾਂ, ਪਰਮਾਤਮਾ ਤੂੰ ਮੈਨੂੰ ਬਖਸ਼ ਲੈ, ਵੀ ਪਰਮਾਤਮਾ ਜੋ ਵੀ ਗੁਨਾਹ ਮੇਰੇ ਤੋਂ ਜੋ ਵੀ ਗਿਲੇ ਸ਼ਿਕਵੇ ਹੋਏ ਨੇ ਉਸ ਤੋਂ ਮੈਨੂੰ ਹੁਣ ਦੂਰ ਕਰ ਦੇ, ਵੀ ਮੇਰੇ ਮਨ 'ਚ ਕਿਸੇ ਲਈ ਰੋਖ, ਰੋਸ, ਈਰਖਾ ਤੇ ਵੈਰ ਵਿਰੋਧ ਨਾ ਹੋਵੇ, ਵੀ ਮੈਂ ਤੇਰਾ ਵਾਂ ਤੇ ਮੈਂ ਤੇਰੇ ਦਰ ਦਾ ਹੀ ਚਾਕਰ ਹਾਂ, ਮੇਰੀ ਲਾਜ ਰੱਖ ਲੈ, ਮੈਨੂੰ ਬਖਸ਼ ਲੈ। ਫਿਰ ਪਰਮਾਤਮਾ ਆਪੇ ਭਲਾ ਕਰਨਗੇ।